ਦਾਜ ਦਹੇਜ ਨੂੰ ਲੈ ਕੇ ਅਕਸਰ ਲੜਕੀਆਂ ਨੂੰ ਤੰਗ ਪਰੇਸ਼ਾਨ ਕਰਨ ਦੀਆਂ ਘਟਨਾਵਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਦਾਜ ਦਹੇਜ ਦੇ ਲੋਭੀਆਂ ਵੱਲੋਂ ਲੜਕੀਆਂ ਨੂੰ ਮੌਤ ਦੇ ਘਾਟ ਉਤਾਰਿਆ ਜਾ ਰਿਹਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਨਾਭਾ ਬਲਾਕ ਦੇ ਪਿੰਡ ਕੋਟਕਲਾ ਵਿਖੇ, ਜਿੱਥੇ ਸਹੁਰਾ ਪਰਿਵਾਰ ਦੇ ਦਾਜ ਦੇ ਲੋਭੀਆਂ ਨੇ ਘਰ ਵਿੱਚ ਨਰਿੰਦਰ ਕੌਰ ਨੂੰ ਮਾਰ ਦਿੱਤਾ। ਮ੍ਰਿਤਕ ਰਵਿੰਦਰ ਕੌਰ ਉਮਰ ਤੀਹ ਸਾਲ ਪਿੰਡ ਚੋਂਦਾ ਦੀ ਰਹਿਣ ਵਾਲੀ ਸੀ। ਮ੍ਰਿਤਕ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਸਹੁਰਾ ਪਰਿਵਾਰ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਇਸ ਮੌਕੇ ਤੇ ਜਾਂਚ ਅਧਿਕਾਰੀ ਸਰਬਜੀਤ ਸਿੰਘ ਦਾ ਕਹਿਣਾ ਹੈ ਕਿ ਲੜਕੀ ਰਵਿੰਦਰ ਕੌਰ ਨੂੰ ਅਕਸਰ ਹੀ ਸਹੁਰਾ ਪਰਿਵਾਰ ਵੱਲੋਂ ਦਾਜ ਦਹੇਜ ਨੂੰ ਲੈ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਕਰਕੇ ਉਸ ਨਾਲ ਅਜਿਹਾ ਭਾਣਾ ਵਰਤਿਆ ਹੈ।
ਇਸ ਤਰ੍ਹਾਂ ਦੇ ਲੋਕ ਸਾਨੂੰ ਟੱਕਰਦੇ ਨੇਗੇ, ਉਹਨਾਂ ਨੂੰ ਤਾਂ ਫਾਂਸੀ ਹੋਈ ਆਉਣੀ ਚਾਹੀਦੀ ਹੈ ਜੋ ਕਿ ਸਾਡੇ ਕੁੜੀਆਂ ਤੇ ਗਲੇ ਘੋਟਦੇ ਨੇ।
ਹੂੰ
ਇਸੇ ਤਾਂ ਇਸੇ ਹਿਸਾਬ ਨਾਲ ਹੀ ਔਰਤ ਦੀ ਔਰਤ ਮਤਲਬ ਦੁਸ਼ਮਣ ਬਣੀ ਆ, ਕਿਉਂਕਿ ਗਾਹਾਂ ਕੁੜੀਆਂ ਨੂੰ ਬਖਸ਼ਦੇ ਨਹੀਂ ਹਨ। ਕੁੜੀਆਂ ਜੰਮਣ ਤੋਂ ਤਾਂ ਡਰ ਲੱਗਦਾ ਲੋਕਾਂ ਨੂੰ।
ਹੂੰ ਹੂੰ
ਸਾਨੂੰ ਆਹ ਦਿਲ ਦਿਖਾਈ ਇਹੀ ਜੀ ਜਿਹੜੀ ਹੋਈ ਆ ਸਾਡੇ ਤੇ, ਸਾਨੂੰ ਪਤਾ, ਸਾਡਾ ਦਿਲ ਪੁੱਛਿਆ ਜਾਣੀ ਕੀ ਦਾਜ ਕੀ ਪੈਸੇ, ਕਿੰਨੇ ਕੁ ਪੈਸੇ ਦਈਏ ਅਸੀਂ ਇਹਨਾਂ ਨੂੰ?
ਹੂੰ ਹੂੰ ਕੱਲੀ ਕੱਲੀ ਕੁੜੀ ਤੇ ਬੜੀ ਚਾਵਾਂ ਨਾਲ ਪਾਈ।
ਕੀ ਮੈਂ ਕੀ ਮੇਰਾ ਪੁੱਤ ਕੀ ਕਰਦਾ? ਖੇਤੀ ਕਰਦਾ, ਖੇਤੀਬਾੜੀ ਦਾ ਕਾਰ ਕੀਤਾ।
ਹੂੰ
ਕੀ ਆ ਸਾਡੇ ਕੋਲੇ? ਇਹ ਕੁੜੀ ਸੀ ਸਾਡੀ, ਬੜੇ ਚਾਵਾਂ ਨਾਲ ਪਾਲੀ ਹੋਈ ਕੁੜੀ ਸੀ, ਬਹੁਤ ਲਾਡਲੀ ਤੀ, ਛੋਟੀ ਸੀ ਕਾਕੇ ਤੋਂ, ਨਾਲੇ ਡੀਕ ਡੀਕ ਕੇ ਲਈ ਤੀ ਵੀ ਰੱਖੜੀ ਬੰਨਿਆ ਕਰੂਗੀ।
ਹੂੰ ਚਾਵਾਂ ਨਾਲ ਪਾਈ ਸੀ। ਹੂੰ ਹੂੰ
ਮਾਫੀ ਚਾਹੁੰਦੀ ਹਾਂ, ਬਸ ਇਹਨਾਂ ਨੂੰ ਫਾਂਸੀ ਆਉਣੀ ਚਾਹੀਦੀ ਹੈ।
ਸਰ, ਸਾਨੂੰ ਤਾਂ ਫੋਨ ਹੀ ਆਇਆ ਸਵੇਰੇ ਢਾਈ ਕੁ ਵਜੇ ਮੈਨੂੰ ਫੋਨ ਆਇਆ ਸੀਗਾ ਵੀ ਉਹ ਬਹੁਤ ਬਿਮਾਰ ਨੇ, ਤੁਸੀਂ ਆ ਜਾਓ, ਹੈ ਨਾ। ਅਤੇ ਜਦੋਂ ਅਸੀਂ ਜਾ ਕੇ ਉੱਥੇ ਦੇਖਿਆ, ਪਰ ਉਹਨਾਂ ਨੇ ਸਾਡੀ ਲੜਕੀ ਨੂੰ ਗਲਾ ਘੋਟ ਕੇ ਮਾਰਿਆ ਵਿਆ ਸੀਗਾ, ਲੋਬੀ 'ਚ ਪਈ ਸੀ ਸਾਡੇ ਜਾਂਦਿਆਂ ਨੂੰ ਤਾਂ, ਹੈ ਨਾ। ਅਤੇ ਚਲੋ ਅਸੀਂ ਜਾਣ ਸਾਰ ਜਦੀ ਫਿਰ ਪੁਲਿਸ ਚੌਂਕੀ ਗਏ, ਹੈ ਨਾ, ਇਹਨਾਂ ਨੂੰ ਇਤਲਾਹ ਕੀਤੀ। ਅਤੇ ਸਾਨੂੰ ਹਮੇਸ਼ਾ ਇਹਨਾਂ ਦਾ ਫੋਨ ਲਗਭਗ ਪੈਸਿਆਂ ਵਾਸਤੇ ਹੀ ਆਉਂਦਾ ਰਿਹਾ। ਥੋੜ੍ਹੀ ਬਹੁਤੀ ਡਿਮਾਂਡ ਤਾਂ ਅਸੀਂ ਇਹਨਾਂ ਦੀ ਪੂਰੀ ਕਰਦੇ ਰਹੇ, ਹੈ ਨਾ। ਚਲੋ ਜਦ ਹੁਣ ਸਾਤੋਂ ਨਾ ਪੂਰੀ ਹੋਈ, ਉਦੋਂ ਬਾਅਦ ਇਹਨਾਂ ਨੇ ਇਹ ਕਦਮ ਚੱਕ ਲਿਆ।
ਪਹਿਲਾਂ ਕੀ ਕੀ ਡਿਮਾਂਡ ਕੀਤੀ ਹੈ, ਕੀ ਕੀ ਦਿੱਤਾ ਤੁਸੀਂ?
ਪਹਿਲਾਂ ਸਰ ਇਹਨਾਂ ਨੇ ਆਪਾਂ ਤੋਂ ਢਾਈ ਲੱਖ ਰੁਪਈਆ ਮੰਗਿਆ, ਚਲੋ ਅਸੀਂ ਦੇ ਤਾ ਉਹ ਤਾਂ, ਹੈ ਨਾ।
ਹੂੰ
ਫਿਰ ਦੋ ਲੱਖ ਰੁਪਈਆ ਮੰਗ ਲਿਆ ਅਤੇ ਉਹ ਵੀ ਡਿਮਾਂਡ ਚਲੋ ਆਪਦੀ ਬੱਚੀ ਲਈ ਆਪਾਂ ਪੂਰੀ ਕੀਤੀ, ਹੈ ਨਾ।
ਹੂੰ ਹੂੰ
ਅਤੇ ਹੁਣ ਕਹਿੰਦੇ ਵੀ ਸਾਨੂੰ ਡੇਢ ਲੱਖ ਰੁਪਈਆ ਚਾਹੀਦਾ। ਪਹਿਲਾਂ ਗੁਰਿੰਦਰ ਸਿੰਘ ਦਾ ਮੈਨੂੰ ਫੋਨ ਆਇਆ, ਫਿਰ ਉਹਨਾਂ ਨੇ ਆਪਣੀ ਸਾਡੀ ਲੜਕੀ ਨੂੰ ਥੋੜ੍ਹਾ ਜਿਹਾ ਟੌਰਚਰ ਕੇ ਕਰਕੇ ਆਪਾਂ ਨੂੰ ਫੋਨ ਕੀਤਾ।
ਹੂੰ ਹੂੰ
ਅਤੇ ਮੈਨੂੰ ਲੱਗਿਆ ਵੀ ਹੈ ਨਾ ਗੁੜੀਆ ਦੀ ਰੋਣ ਜਿਹੇ ਦੀ ਆਵਾਜ਼ ਆਈ ਵੀ ਸਾਡੀ ਗੁੜੀਆ ਨੂੰ ਵੀ ਟੌਰਚਰ ਕਰ ਰਹੇ ਨੇ ਇਹ।
ਹੂੰ ਹੂੰ
ਉਹਨੂੰ ਵੀ ਮੈਂ ਫੋਨ ਕੀਤਾ, ਹੈ ਨਾ।
ਅਤੇ ਬਾਅਦ 'ਚੋਂ ਹੀ ਪੁੱਛਿਆ ਉਹਨੂੰ, ਪਰ ਆਪਣੀ ਗੁੜੀਆ ਨੇ ਵੀ ਆਪਾਂ ਨੂੰ ਕੁਛ ਦੱਸਿਆ ਨਹੀਂ ਹੈਗਾ ਹੈ ਨਾ। ਚਾਹੇ ਤਾਂ ਉਹ ਗੱਲ ਛਪਾ ਗਈ ਆਪਾਂ ਤੋਂ ਹੈ ਨਾ, ਬੱਚਾ ਛਪਾਇਆ ਜਾਂਦਾ ਹੈ ਨਾ, ਅਤੇ ਆਪਾਂ ਨੂੰ ਜਾਣੀ ਉਹਨੇ ਕੁਛ ਨਹੀਂ ਦੱਸਿਆ ਹੈਗਾ। ਦੂਏ ਦੂਏ ਕੁ ਦਿਨ ਬਸ ਆਪਾਂ ਨੂੰ ਆਹ ਚੀਜ਼ ਦਾ ਪਤਾ ਲੱਗਿਆ, ਹੁਣ ਤਾਂ ਢਾਈ ਵਜੇ ਫੋਨ ਹੀ ਆਇਆ ਵੀ ਆਪਣੀ ਗੁੜੀਆ ਹੈ ਨਹੀਂ ਗੀ।
ਪਹਿਲਾਂ ਵੀ ਕੋਈ ਇੱਦਾਂ ਕੋਈ ਸੀਗਾ ਲੜਾਈ ਝਗੜੇ ਦਾ ਤੁਹਾਡਾ?
ਨਹੀਂ, ਲੜਾਈ ਝਗੜਾ ਕੋਈ ਨਹੀਂ ਸੀਗਾ ਪਹਿਲਾਂ, ਜਾਣੀ ਇੱਕ ਹਰਕਤ ਜ਼ਰੂਰ ਇਹਨਾਂ ਨੇ ਕੀਤੀ ਸੀ, ਉਹ ਆਪਣੀ ਕੁੜੀਆਂ ਨੇ ਦੱਸੀ ਵੀ ਸੀਗੀ ਪਹਿਲਾਂ। ਜਾਣੀ ਜੋ ਆਪਾਂ ਇਹਨਾਂ ਨੂੰ ਟੂਮਾਂ ਵਗੈਰਾ ਪਾਈਆਂ ਸੀ, ਦਾਜ ਵਗੈਰਾ ਜੋ ਵੀ ਹੈ ਨਾ ਦਿੱਤਾ ਸੀਗਾ, ਇਹਨਾਂ ਨੇ ਉਹ ਅਲਮਾਰੀ 'ਚ ਧਰ ਕੇ ਇੱਕ ਖਾਨੇ ਦੇ ਵਿੱਚ ਲੋਕ ਲਾਤਾ ਉਹਨੂੰ।
ਹੂੰ
ਲੋਕ ਲਾ ਕੇ ਕਹਿੰਦੇ ਵੀ ਇਹਦੀ ਤਾਂ ਚਾਬੀ ਖੋ ਗਈ ਅਲਮਾਰੀ ਦੀ। ਅਤੇ ਮੈਂ ਉਹਨੂੰ ਕਿਹਾ ਮਹਾਂ ਵੀ ਕੋਈ ਨਹੀਂ, ਆਪਾਂ ਲੋਕ ਹੋਰ ਲਵਾ ਦਾਂਗੇ। ਚੱਲ ਮੇਰੀ ਵੀ ਘੋਲ ਹੋ ਗਈ ਲੋਕ ਮੈਂ ਉਹ ਚਾਬੀ ਲਵਾਉਣ ਤੋਂ। ਅਤੇ ਚੱਲ ਇਹਨਾਂ ਨੇ ਗੱਲ ਹੁਣ ਮਹੀਨੇ ਕੁ ਬਾਅਦ ਉਹ ਚਾਬੀ ਥਿਆਈ, ਉਹ ਕੁੜੀਆਂ ਨੇ ਲੋਕ ਖੋਲ੍ਹਿਆ, ਉਹਦੇ ਵਿੱਚ ਕੁਛ ਨਹੀਂ ਸੀਗਾ, ਖਾਲੀ ਤੀ। ਚਾਹੇ ਤਾਂ ਇਹਨਾਂ ਨੇ ਵੇਚਤੀਆਂ, ਪਤਾ ਨਹੀਂ ਕਿੱਥੇ ਗਈਆਂ, ਚਾਹੇ ਉਹ ਕੱਢ ਲਈਆਂ ਇਹਨਾਂ ਨੇ, ਜੋ ਮਰਜ਼ੀ ਲਾ ਲਓ ਹੈ ਨਾ।
ਲੜਕਾ ਕੀ ਕਰਦਾ ਸੀ?
ਲੜਕਾ ਖੇਤੀਬਾੜੀ ਕਰਦਾ ਸੀਗਾ ਜੀ।
ਤੇ ਮੰਗਦੇ ਕਾਹਦੇ ਵਾਸਤੇ ਸੀ ਪੈਸੇ ਵੀ ਕੀ ਲੈਣ ਆ ਜਾਓ?
ਪਤਾ ਨਹੀਂ ਜੀ, ਕਦੇ ਪਹਿਲੀ ਗੇਰ ਤਾਂ ਕਹਿੰਦਾ ਅਸੀਂ ਟਰੈਕਟਰ ਲੈਣਾ ਉਹਦੇ ਵਾਸਤੇ, ਦੂਈ ਗੇਰੀ ਫਿਰ ਕਹਿੰਦੇ ਅਸੀਂ ਗੁੜੀਆਂ ਨੂੰ ਬਾਹਰ ਭੇਜਣਾ।
ਹੂੰ ਹੂੰ
ਹੁਣ ਇਹਦਾ ਫੋਨ ਆਇਆ ਮੈਂ ਬਾਹਰ ਨੂੰ ਜਾਣਾ ਕਿ ਫੰਡ ਮੈਂ ਸ਼ੋਅ ਕਰਨਾ, ਮੈਨੂੰ ਪੈਸੇ ਚਾਹੀਦੇ ਨੇ, ਕੁਛ ਮੇਰੇ ਕੋਲ ਹੈਗੇ ਨੇ, ਕੁਛ ਤੁਸੀਂ ਹੰਦਾ ਲਾ ਦਿਓ। ਇਹਦੇ ਵਾਸਤੇ ਆਉਂਦਾ ਰਿਹਾ ਮੈਂ ਫੋਨ।
ਕਿੰਨੇ ਟਾਈਮ ਪਹਿਲਾਂ ਮੈਰਿਜ ਹੁੰਦੀ ਹੈ ਇਹਨਾਂ ਦੀ?
ਤਕਰੀਬਨ ਚਾਰ ਕੁ ਸਾਲ ਦੇ ਕਰੀਬ ਹੋ ਗਿਆ ਮੈਰਿਜ ਨੂੰ।
ਅੱਛਾ, ਕੀ ਨਾਮ ਕੀ ਹੈ ਲੜਕੀ ਦਾ, ਕਿੰਨੀ ਉਮਰ ਸੀ?
ਰਵਿੰਦਰ ਕੌਰ ਨਾਂ ਹੈ, ਪਿੰਡ 'ਚ ਆਉਂਦਾ ਤਾਂ।
ਤੁਹਾਡਾ ਨਾਮ?
ਕੀ ਕਿੰਨੀ ਕੁ ਉਮਰ ਸੀ?
ਮੇਰਾ ਨਾਮ ਚਰਨਜੀਤ ਸਿੰਘ।
ਹੂੰ। ਲੜਕੀ ਦੀ ਉਮਰ ਕਿੰਨੀ ਕੁ ਸੀ?
ਤਕਰੀਬਨ ਤੀਹ ਕੁ ਸਾਲ ਦੇ ਕਰੀਬ ਸੀ, ਮੇਰੇ ਤੋਂ ਦੋ ਤਿੰਨ ਸਾਲ ਛੋਟੀ ਸੀਗੀ।
ਪੁਲਿਸ ਨੇ ਮਾਮਲਾ ਤਾਂ ਦਰਜ ਕਰਤਾ, ਹੁਣ ਕੀ ਮੰਗ ਕਰਦੇ ਤੁਸੀਂ?
ਵੀ ਮੇਰੀ ਭੈਣ ਨੂੰ ਇਨਸਾਫ ਮਿਲਣਾ ਚਾਹੀਦਾ।
ਵਜ੍ਹਾ ਜੀ ਇਹ ਸੀਗਾ, ਇਹ ਤੀਵੀਂ ਆਦਮੀ ਦਾ ਇਹ ਝਗੜਾ ਸੀਗਾ। ਇਹ ਥੋੜ੍ਹਾ ਜਿਹਾ ਇਹਦੇ ਤੋਂ ਤੰਗ ਪਰੇਸ਼ਾਨ ਸੀ, ਦਾਜ ਦਹੇਜ ਮੰਗਦਾ ਸੀ ਮੁੰਡਾ, ਅਤੇ ਉਹ ਕਦੇ ਦਾਜ ਦਹੇਜ ਦੀ ਜਦੋਂ ਮੰਗ ਪੂਰੀ ਨਾ ਕਰ ਸਕੇ ਤਾਂ ਕੁੜੀ ਨੇ ਇਹਨਾਂ ਨੇ ਮਾਰਤਾ, ਜਾਂ ਪੋਸਟਮਾਰਟਮ ਦੀ ਰਿਪੋਰਟ ਤੋਂ ਪਤਾ ਲੱਗੂ ਕੀ ਹੋਇਆ ਜੀ, ਅਤੇ ਉਹਦੀ ਡੈਥ ਹੋ ਗਈ ਹੈ ਫਾਹੇ ਨਾਲ।
ਹੂੰ ਅ, ਉੱਥੇ ਮੌਕੇ ਤੇ ਕੀ ਦੇਖਿਆ ਤੁਸੀਂ ਜਾ ਕੇ ਜੀ?
ਮੌਕੇ 'ਤੇ ਦੇਖਿਆ ਜੀ, ਕੁੜੀ ਬੈੱਡ 'ਤੇ ਪਈ ਸੀ ਲੋਬੀ ਦੇ ਵਿੱਚ ਲਾਹੀ ਹੋਈ, ਅਤੇ ਇਹ ਕਹਿੰਦੇ ਆ ਵੀ ਪੱਖੇ ਨਾਲ ਫਾਹਾ ਲੈ ਲਿਆ।
ਹੂੰ
ਚਲੋ ਅਸੀਂ ਵੈਰੀਫਾਈ ਕਰ ਦਿਆਂਗੇ ਜੀ, ਅਤੇ ਉਹਦਾ ਪਤਾ ਲੱਗ ਜੂ ਜੋ ਵੀ ਹੋਇਆਗਾ। ਅਤੇ ਡਾਕਟਰ ਵਿਆਹ ਚਾਰ ਸਾਲ ਪਹਿਲਾਂ, ਬੱਚਾ ਕੋਈ ਨਹੀਂ ਜੀ, ਬੱਚੇ ਦੀ ਵੀ ਟੈਨਸ਼ਨ ਲੈਂਦੇ ਸੀਗੇ, ਬੱਚਾ ਵੀ ਨਹੀਂ ਸੀ।
ਕਿੰਨੇ ਟਾਈਮ ਪਹਿਲਾਂ ਵਿਆਹ ਹੋਇਆ ਸੀਗਾ? ਤੇ ਕੋਈ ਬੱਚਾ ਵੀ ਹੈ? ਅੱਛਾ ਜੀ।
ਹੁਣ ਕਿਹੜੇ ਕਿਹੜੇ ਧਾਰਾਵਾਂ ਦੇ ਤਹਿਤ ਕਿਸ ਕਿਸ ਦੇ ਮਾਮਲਾ ਦਰਜ,
ਇਹ ਅੱਸੀ ਪਚਾਸੀ ਤਿੰਨ ਪੰਜ ਇਹ ਬੀ ਐਨ ਐਸ।
ਕਿਸ ਦੇ ਕਿਸ ਦੇ ਖਿਲਾਫ?
ਕਿਸ ਕਿਸ ਤੇ ਹੈ?
ਇੱਕ ਹੈਗੇ ਆ ਇਹਦਾ ਮੈਂ ਗੁਰਿੰਦਰਾ ਮੁੰਡਾ, ਇਹਦੇ ਘਰ ਵਾਲਾ ਕੁੜੀ ਦੇ, ਅਤੇ ਇੱਕ ਇਹਦੀ ਮਾਤਾ 'ਤੇ ਗ੍ਰਿਫਤਾਰੀ ਹੋ ਗਈ ਜੀ।
ਹੂੰ ਕਿਹਨੇ ਕਿਹਦੀ ਕੀਤੀ ਹੈ ਜੀ?
ਇਕੱਲੇ ਗੁਰਿੰਦਰ ਦੀ ਹੋਈ ਆ ਜੀ। ਮਾਤਾ ਬਿਰਧ ਆ ਗਈ, ਸੱਤਰ ਕੁ ਸਾਲ ਦੀ ਹੋ ਉਮਰ। ਕਰਦੇ ਆ ਵੈਰੀਫਾਈ, ਕੋਈ ਗੱਲ ਨਹੀਂ, ਉਹਨੂੰ ਵੀ ਜੀ ਕਰਾਂਗੇ ਗ੍ਰਿਫਤਾਰ, ਛੱਡਦੇ ਨਹੀਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।